ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜੇ ਮੇਰੇ ਵਾਰਡ ਦੇ ਅੰਦਰ ਮਹਾਰਿਸ਼ੀ ਵਾਲਮੀਕੀ ਨਗਰ ਦਾ ਹਿੱਸਾ ਪੈਂਦਾ ਹੈ, ਉੱਥੇ ਤਿੰਨ ਮਹੀਨਿਆਂ ਤੋਂ ਕੋਈ ਵੀ ਸਫਾਈ ਕਰਮਚਾਰੀ ਨਹੀਂ ਹੈਗਾ ਔਰ ਲਗਭਗ ਲਾਈਟਾਂ ਦੇ ਪੰਜਾਹ ਤੋਂ ਜ਼ਿਆਦਾ ਪੁਆਇੰਟ ਬੰਦ ਹੈ। ਮੈਂ ਪਹਿਲੋਂ ਐਸਡੀਓ ਸਾਹਿਬ, ਐਕਸੀਅਨ ਸਾਹਿਬ ਔਰ ਐਸਈ ਸਾਹਿਬ ਉਹਨਾਂ ਨੂੰ ਮਿਲਿਆ ਸੀ। ਸਭ ਨੇ ਹਫਤਾ ਹਫਤਾ ਟਾਈਮ ਦਿੱਤਾ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ। ਲਗਭਗ ਪੰਦਰਾਂ ਦਿਨ ਪਹਿਲੋਂ ਮੈਂ ਇੱਕ ਰਿਟਨ ਮੈਮੋਰੈਂਡਮ ਚੇਅਰਮੈਨ ਸਾਹਿਬ ਨੂੰ ਦੇ ਕੇ ਗਿਆ ਸੀ। ਉਸ ਮੈਮੋਰੈਂਡਮ 'ਚ ਸਪਸ਼ਟ ਲਿਖਿਆ ਸੀ ਕਿ ਰਿਸ਼ੀ ਨਗਰ ਦੇ ਅੰਦਰ ਪਿਛਲੇ ਤਿੰਨ ਮਹੀਨਿਆਂ ਤੋਂ ਕੋਈ ਵੀ ਸਫਾਈ ਕਰਮਚਾਰੀ ਨਹੀਂ ਹੈਗਾ ਔਰ ਪੰਜਾਹ ਲਾਈਟਾਂ ਦੇ ਪੁਆਇੰਟ ਬੰਦ ਹੈ। ਚੇਅਰਮੈਨ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਲਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ, ਪਰ ਅੱਜ ਪੰਦਰਾਂ ਦਿਨ ਨਿਕਲਣ ਤੋਂ ਬਾਅਦ ਵੀ ਕੰਮ ਸ਼ੁਰੂ ਨਹੀਂ ਹੋਇਆ। ਅੱਜ ਮੈਂ ਫਿਰ ਇੱਕ ਵਾਰ ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਤੇ ਉਹਨਾਂ ਨੇ ਤਿੰਨ ਦਿਨ ਦਾ ਟਾਈਮ ਲਿਆ ਕਿ ਤਿੰਨ ਦਿਨ ਦੇ ਅੰਦਰ ਅੰਦਰ ਤੁਹਾਡੇ ਜੋ ਰਿਸ਼ੀ ਨਗਰ ਦਾ ਏਰੀਆ ਹੈ, ਜਿਹਦੇ ਵਿੱਚ ਇਨਕਮ ਟੈਕਸ ਆਫਿਸ ਹੈ, ਵੂਮਨ ਸੈੱਲ ਬਣਿਆ ਹੋਇਆ ਹੈ ਔਰ ਇੱਕ ਰਿਸ਼ੀ ਨਗਰ ਦੀ ਮਾਰਕੀਟ ਹੈ ਔਰ ਲੋਕਾਂ ਦੀ ਨਿਰੰਤਰ ਉੱਥੇ ਆਵਾਜਾਈ ਰਹਿੰਦੀ ਹੈ, ਅਫਸਰਾਂ ਦੀ ਨਿਰੰਤਰ ਆਵਾਜਾਈ ਰਹਿੰਦੀ ਹੈ, ਤੇ ਉਹਦੇ ਬਾਵਜੂਦ ਸਫਾਈ ਦੇ ਢੇਰ ਲੱਗੇ ਆ, ਗੰਦਗੀ ਦੇ ਢੇਰ ਲੱਗੇ ਆ, ਇਲਾਕੇ ਦੇ ਲੋਕ ਪਰੇਸ਼ਾਨ ਹੈ। ਤੇ ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਜੋ ਤੁਹਾਡਾ ਕੰਮ ਹੈ ਇਹ ਪੂਰਾ ਹੋਏਗਾ ਔਰ ਇਲਾਕਾ ਨਿਵਾਸੀਆਂ ਨੂੰ ਰਾਹਤ ਦੇਵਾਂਗੇ। ਜੋ ਲਾਈਟਾਂ ਦੇ ਪੁਆਇੰਟ ਬੰਦ ਹੈ, ਉਹ ਲਾਈਟਾਂ ਦੇ ਪੁਆਇੰਟ ਵੀ ਚਾਲੂ ਕੀਤੇ ਜਾਣਗੇ।
ਲੱਗਦਾ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਇਹ ਪਹਿਲੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਸੀ।
ਦੇਖੋ, ਜੇ ਤਿੰਨ ਮਹੀਨੇ ਪਹਿਲੋਂ ਜੋ ਕੰਟਰੈਕਟ ਖਤਮ ਹੋਇਆ, ਸਫਾਈ ਦਾ ਠੇਕਾ ਖਤਮ ਹੋਇਆ, ਤਾਂ ਉਸੇ ਵੇਲੇ ਕੰਟੀਨਿਊ ਕਰਨਾ ਚਾਹੀਦਾ ਸੀਗਾ, ਪਰ ਸਰਕਾਰਾਂ ਦੀ ਨਲਾਇਕੀ ਹੈ ਕਿ ਤਿੰਨ ਮਹੀਨੇ ਨਿਕਲ ਗਏ ਔਰ ਤਿੰਨ ਮਹੀਨੇ ਤੋਂ ਸਫਾਈ ਕਰਮਚਾਰੀ ਜਾਂ ਜੋ ਸਫਾਈ ਦਾ ਠੇਕਾ ਦੇਣਾ ਸੀ, ਜੋ ਲਾਈਟਾਂ ਠੀਕ ਕਰਨ ਦਾ ਠੇਕਾ ਦੇਣਾ ਸੀ, ਉਹ ਤਿੰਨ ਮਹੀਨੇ ਤੋਂ ਨਹੀਂ ਦਿੱਤਾ ਗਿਆ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਔਰ ਲੋਕਾਂ ਨੂੰ ਉਹਦੇ ਕਰਕੇ, ਕਿਉਂਕਿ ਜਿਨ੍ਹਾਂ ਦੇ ਘਰਾਂ ਦਾ ਕੂੜਾ ਚੱਕਿਆ ਨਹੀਂ ਜਾ ਰਿਹਾ, ਜਿਨ੍ਹਾਂ ਦੇ ਘਰ ਦੇ ਅੱਗੇ ਝਾੜੂ ਨਹੀਂ ਲੱਗ ਰਿਹਾ, ਉਹਨਾਂ ਦੇ ਕਰਕੇ ਬਹੁਤ ਵੱਡੀ ਪਰੇਸ਼ਾਨੀ ਹੈ।
ਲੱਗਦਾ ਕਿ ਹੁਣ ਜਿਹੜਾ ਵਿਸ਼ਵਾਸ ਦਿੱਤਾ ਗਿਆ ਤੁਹਾਨੂੰ ਪੂਰਾ ਕੀਤਾ ਜਾਏਗਾ?
ਐਸਾ ਚੇਅਰਮੈਨ ਸਾਹਿਬ ਦਾ ਵਿਸ਼ਵਾਸ ਹੈ ਕਿ ਪੂਰਾ ਹੋਏਗਾ। ਇਲਾਕੇ ਨਿਵਾਸੀਆਂ ਨੇ ਇਹ ਕਿਹਾ ਸੀ ਕਿ ਅਸੀਂ ਜਾ ਕੇ ਟਰਸਟ ਦਫ਼ਤਰ ਦੇ ਬਾਹਰ ਧਰਨਾ ਲਗਾਉਣਾ ਹੈ, ਤੇ ਜੇ ਮੰਨ ਲਓ ਤਿੰਨ ਦਿਨ 'ਚ ਤੇ ਨਹੀਂ ਹੋਇਆ ਤੇ ਫਿਰ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਟਰਸਟ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾਏਗਾ।
ਕਾਫੀ ਲੰਬੀ ਡਿਮਾਂਡ ਹੈ, ਕਹਿੰਦੇ ਤਿੰਨ ਮਹੀਨੇ ਪਹਿਲਾਂ ਵੀ ਤੁਹਾਨੂੰ ਲੈਟਰ ਦਿੱਤਾ ਗਿਆ ਸੀ।
ਇਹ ਐਕਚੁਅਲੀ ਕੀ ਅੱਜ ਮੋਦਗਿਲ ਸਾਹਿਬ ਆਏ ਸੀ, ਨਾਲ ਪਤਵੰਤੇ ਸੱਜਣ ਸੀਗੇ ਇੱਕ ਦੋ, ਉਹਨਾਂ ਨੇ ਇੱਕ ਮੇਰੇ ਧਿਆਨ 'ਚ ਲਿਆਂਦਾ ਸਫਾਈ ਵਾਲੀ ਕੋ ਅਵਸਥਾ ਦੀ ਗੱਲ ਸੀਗੀ। ਉਹਦੇ 'ਚ ਉਹਨਾਂ ਨੂੰ ਆਸ਼ਵਾਸਨ ਨਹੀਂ, ਉਹਨਾਂ ਨੂੰ ਭਰੋਸਾ ਦਵਾਇਆ ਅਸੀਂ ਹਰ ਹਾਲਤ 'ਚ ਕਰਾ ਕੇ ਦੇਵਾਂਗੇ। ਤੇ ਜਿਹੜੇ ਸਫਾਈ ਵਾਲੇ ਮਤੇ ਸੀਗੇ ਉਹ ਪਾਸ ਨਹੀਂ ਸੀ ਹੋਏ, ਹੁਣ ਮਤੇ ਪਾਸ ਹੋ ਗਏ ਆ ਤੇ ਹੁਣ ਡੇ ਬਾਈ ਡੇ ਜ਼ਿਆਦਾ ਕੰਮ ਹੋਣ ਕਰਕੇ, ਪੈਂਡਿੰਗ ਹੋਣ ਕਰਕੇ ਉਹ ਕੰਮ ਚੱਲਦੇ ਪਏ ਆ ਤੇ ਮੇਰੇ ਹਿਸਾਬ ਨਾਲ ਇੱਕ ਦੋ ਦਿਨਾਂ 'ਚ ਹੋ ਜੂ। ਇੱਕ ਲਾਈਟਾਂ ਦੀ ਉਹਨਾਂ ਨੇ ਇਸ਼ੂ ਦੱਸੇ ਸੀ, ਕੁਝ ਪੁਆਇੰਟ ਦੱਸੇ ਸੀਗੇ, ਉਹ ਅਸੀਂ ਸੰਬੰਧਿਤ ਜਿਹੜਾ ਠੇਕੇਦਾਰ ਉਹਨੂੰ ਨੋਟ ਕਰਾਤਾ ਐਕਸੀਅਨ ਸਾਹਿਬ ਨੇ ਤੇ ਹੋ ਜੂਗੇ ਦੋ ਚਾਰ ਦਿਨਾਂ 'ਚ ਤਕਰੀਬਨ ਸਾਰਾ ਕੰਮ ਉਹਨਾਂ ਦਾ ਖਤਮ ਹੋ ਜੂਗਾ।
ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜੇ ਮੇਰੇ ਵਾਰਡ ਦੇ ਅੰਦਰ ਮਹਾਰਿਸ਼ੀ ਵਾਲਮੀਕੀ ਨਗਰ ਦਾ ਹਿੱਸਾ ਪੈਂਦਾ ਹੈ, ਉੱਥੇ ਤਿੰਨ ਮਹੀਨਿਆਂ ਤੋਂ ਕੋਈ ਵੀ ਸਫਾਈ ਕਰਮਚਾਰੀ ਨਹੀਂ ਹੈਗਾ ਔਰ ਲਗਭਗ ਲਾਈਟਾਂ ਦੇ ਪੰਜਾਹ ਤੋਂ ਜ਼ਿਆਦਾ ਪੁਆਇੰਟ ਬੰਦ ਹੈ। ਮੈਂ ਪਹਿਲੋਂ ਐਸਡੀਓ ਸਾਹਿਬ, ਐਕਸੀਅਨ ਸਾਹਿਬ ਔਰ ਐਸਈ ਸਾਹਿਬ ਉਹਨਾਂ ਨੂੰ ਮਿਲਿਆ ਸੀ। ਸਭ ਨੇ ਹਫਤਾ ਹਫਤਾ ਟਾਈਮ ਦਿੱਤਾ, ਪਰ ਕੋਈ ਰਿਜ਼ਲਟ ਨਹੀਂ ਨਿਕਲਿਆ। ਲਗਭਗ ਪੰਦਰਾਂ ਦਿਨ ਪਹਿਲੋਂ ਮੈਂ ਇੱਕ ਰਿਟਨ ਮੈਮੋਰੈਂਡਮ ਚੇਅਰਮੈਨ ਸਾਹਿਬ ਨੂੰ ਦੇ ਕੇ ਗਿਆ ਸੀ। ਉਸ ਮੈਮੋਰੈਂਡਮ 'ਚ ਸਪਸ਼ਟ ਲਿਖਿਆ ਸੀ ਕਿ ਰਿਸ਼ੀ ਨਗਰ ਦੇ ਅੰਦਰ ਪਿਛਲੇ ਤਿੰਨ ਮਹੀਨਿਆਂ ਤੋਂ ਕੋਈ ਵੀ ਸਫਾਈ ਕਰਮਚਾਰੀ ਨਹੀਂ ਹੈਗਾ ਔਰ ਪੰਜਾਹ ਲਾਈਟਾਂ ਦੇ ਪੁਆਇੰਟ ਬੰਦ ਹੈ। ਚੇਅਰਮੈਨ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਲਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਕੰਮ ਸ਼ੁਰੂ ਹੋ ਜਾਏਗਾ, ਪਰ ਅੱਜ ਪੰਦਰਾਂ ਦਿਨ ਨਿਕਲਣ ਤੋਂ ਬਾਅਦ ਵੀ ਕੰਮ ਸ਼ੁਰੂ ਨਹੀਂ ਹੋਇਆ। ਅੱਜ ਮੈਂ ਫਿਰ ਇੱਕ ਵਾਰ ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕਰਕੇ ਆਇਆ ਤੇ ਉਹਨਾਂ ਨੇ ਤਿੰਨ ਦਿਨ ਦਾ ਟਾਈਮ ਲਿਆ ਕਿ ਤਿੰਨ ਦਿਨ ਦੇ ਅੰਦਰ ਅੰਦਰ ਤੁਹਾਡੇ ਜੋ ਰਿਸ਼ੀ ਨਗਰ ਦਾ ਏਰੀਆ ਹੈ, ਜਿਹਦੇ ਵਿੱਚ ਇਨਕਮ ਟੈਕਸ ਆਫਿਸ ਹੈ, ਵੂਮਨ ਸੈੱਲ ਬਣਿਆ ਹੋਇਆ ਹੈ ਔਰ ਇੱਕ ਰਿਸ਼ੀ ਨਗਰ ਦੀ ਮਾਰਕੀਟ ਹੈ ਔਰ ਲੋਕਾਂ ਦੀ ਨਿਰੰਤਰ ਉੱਥੇ ਆਵਾਜਾਈ ਰਹਿੰਦੀ ਹੈ, ਅਫਸਰਾਂ ਦੀ ਨਿਰੰਤਰ ਆਵਾਜਾਈ ਰਹਿੰਦੀ ਹੈ, ਤੇ ਉਹਦੇ ਬਾਵਜੂਦ ਸਫਾਈ ਦੇ ਢੇਰ ਲੱਗੇ ਆ, ਗੰਦਗੀ ਦੇ ਢੇਰ ਲੱਗੇ ਆ, ਇਲਾਕੇ ਦੇ ਲੋਕ ਪਰੇਸ਼ਾਨ ਹੈ। ਤੇ ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਜੋ ਤੁਹਾਡਾ ਕੰਮ ਹੈ ਇਹ ਪੂਰਾ ਹੋਏਗਾ ਔਰ ਇਲਾਕਾ ਨਿਵਾਸੀਆਂ ਨੂੰ ਰਾਹਤ ਦੇਵਾਂਗੇ। ਜੋ ਲਾਈਟਾਂ ਦੇ ਪੁਆਇੰਟ ਬੰਦ ਹੈ, ਉਹ ਲਾਈਟਾਂ ਦੇ ਪੁਆਇੰਟ ਵੀ ਚਾਲੂ ਕੀਤੇ ਜਾਣਗੇ।
ਲੱਗਦਾ ਕਿ ਇਸ ਤਰ੍ਹਾਂ ਦੇ ਕੰਮ ਜਿਹੜੇ ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਇਹ ਪਹਿਲੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਸੀ।
ਦੇਖੋ, ਜੇ ਤਿੰਨ ਮਹੀਨੇ ਪਹਿਲੋਂ ਜੋ ਕੰਟਰੈਕਟ ਖਤਮ ਹੋਇਆ, ਸਫਾਈ ਦਾ ਠੇਕਾ ਖਤਮ ਹੋਇਆ, ਤਾਂ ਉਸੇ ਵੇਲੇ ਕੰਟੀਨਿਊ ਕਰਨਾ ਚਾਹੀਦਾ ਸੀਗਾ, ਪਰ ਸਰਕਾਰਾਂ ਦੀ ਨਲਾਇਕੀ ਹੈ ਕਿ ਤਿੰਨ ਮਹੀਨੇ ਨਿਕਲ ਗਏ ਔਰ ਤਿੰਨ ਮਹੀਨੇ ਤੋਂ ਸਫਾਈ ਕਰਮਚਾਰੀ ਜਾਂ ਜੋ ਸਫਾਈ ਦਾ ਠੇਕਾ ਦੇਣਾ ਸੀ, ਜੋ ਲਾਈਟਾਂ ਠੀਕ ਕਰਨ ਦਾ ਠੇਕਾ ਦੇਣਾ ਸੀ, ਉਹ ਤਿੰਨ ਮਹੀਨੇ ਤੋਂ ਨਹੀਂ ਦਿੱਤਾ ਗਿਆ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਔਰ ਲੋਕਾਂ ਨੂੰ ਉਹਦੇ ਕਰਕੇ, ਕਿਉਂਕਿ ਜਿਨ੍ਹਾਂ ਦੇ ਘਰਾਂ ਦਾ ਕੂੜਾ ਚੱਕਿਆ ਨਹੀਂ ਜਾ ਰਿਹਾ, ਜਿਨ੍ਹਾਂ ਦੇ ਘਰ ਦੇ ਅੱਗੇ ਝਾੜੂ ਨਹੀਂ ਲੱਗ ਰਿਹਾ, ਉਹਨਾਂ ਦੇ ਕਰਕੇ ਬਹੁਤ ਵੱਡੀ ਪਰੇਸ਼ਾਨੀ ਹੈ।
ਲੱਗਦਾ ਕਿ ਹੁਣ ਜਿਹੜਾ ਵਿਸ਼ਵਾਸ ਦਿੱਤਾ ਗਿਆ ਤੁਹਾਨੂੰ ਪੂਰਾ ਕੀਤਾ ਜਾਏਗਾ?
ਐਸਾ ਚੇਅਰਮੈਨ ਸਾਹਿਬ ਦਾ ਵਿਸ਼ਵਾਸ ਹੈ ਕਿ ਪੂਰਾ ਹੋਏਗਾ। ਇਲਾਕੇ ਨਿਵਾਸੀਆਂ ਨੇ ਇਹ ਕਿਹਾ ਸੀ ਕਿ ਅਸੀਂ ਜਾ ਕੇ ਟਰਸਟ ਦਫ਼ਤਰ ਦੇ ਬਾਹਰ ਧਰਨਾ ਲਗਾਉਣਾ ਹੈ, ਤੇ ਜੇ ਮੰਨ ਲਓ ਤਿੰਨ ਦਿਨ 'ਚ ਤੇ ਨਹੀਂ ਹੋਇਆ ਤੇ ਫਿਰ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਟਰਸਟ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾਏਗਾ।
ਕਾਫੀ ਲੰਬੀ ਡਿਮਾਂਡ ਹੈ, ਕਹਿੰਦੇ ਤਿੰਨ ਮਹੀਨੇ ਪਹਿਲਾਂ ਵੀ ਤੁਹਾਨੂੰ ਲੈਟਰ ਦਿੱਤਾ ਗਿਆ ਸੀ।
ਇਹ ਐਕਚੁਅਲੀ ਕੀ ਅੱਜ ਮੋਦਗਿਲ ਸਾਹਿਬ ਆਏ ਸੀ, ਨਾਲ ਪਤਵੰਤੇ ਸੱਜਣ ਸੀਗੇ ਇੱਕ ਦੋ, ਉਹਨਾਂ ਨੇ ਇੱਕ ਮੇਰੇ ਧਿਆਨ 'ਚ ਲਿਆਂਦਾ, ਸਫਾਈ ਵਾਲੀ ਕੋ ਵਿਵਸਥਾ ਦੀ ਗੱਲ ਸੀਗੀ। ਉਹਦੇ 'ਚ ਉਹਨਾਂ ਨੂੰ ਆਸ਼ਵਾਸਨ ਨਹੀਂ, ਉਹਨਾਂ ਨੂੰ ਭਰੋਸਾ ਦਵਾਇਆ ਵੀ ਹਰ ਹਾਲਤ 'ਚ ਕਰਾ ਕੇ ਦੇਵਾਂਗੇ। ਇਹ ਜਿਹੜੇ ਸਫਾਈ ਵਾਲੇ ਮਤੇ ਸੀਗੇ ਉਹ ਪਾਸ ਨਹੀਂ ਸੀ ਹੋਏ, ਹੁਣ ਮਤੇ ਪਾਸ ਹੋ ਗਏ ਆ ਤੇ ਹੁਣ ਡੇ ਬਾਈ ਡੇ ਜ਼ਿਆਦਾ ਕੰਮ ਹੋਣ ਕਰਕੇ, ਪੈਂਡਿੰਗ ਹੋਣ ਕਰਕੇ ਉਹ ਕੰਮ ਚੱਲਦੇ ਪਏ ਆ ਤੇ ਮੇਰੇ ਹਿਸਾਬ ਨਾਲ ਇੱਕ ਦੋ ਦਿਨਾਂ 'ਚ ਹੋ ਜੂ। ਇੱਕ ਲਾਈਟਾਂ ਦੀ ਉਹਨਾਂ ਨੇ ਇਸ਼ੂ ਦੱਸੇ ਸੀ, ਕੁਝ ਪੁਆਇੰਟ ਦੱਸੇ ਸੀਗੇ, ਉਹ ਅਸੀਂ ਸੰਬੰਧਿਤ ਜਿਹੜਾ ਠੇਕੇਦਾਰ ਉਹਨੂੰ ਨੋਟ ਕਰਾਤਾ ਐਕਸੀਅਨ ਸਾਹਿਬ ਨੇ ਤੇ ਹੋ ਜੂਗੇ ਦੋ ਚਾਰ ਦਿਨਾਂ 'ਚ ਤਕਰੀਬਨ ਸਾਰਾ ਕੰਮ ਉਹਨਾਂ ਦਾ ਖਤਮ ਹੋ ਜੂਗਾ।